ਆਹ ਕਬੂਤਰ ਬੰਦਿਆਂ ਵਿੱਚ ਵੰਡ ਹੋ ਗਈ।
ਬਾਪਾ ਕਿਆ ਕੌਣ ਕਿਉਂ?
ਇੱਕ ਆ ਵੀਰ ਹੋ ਗਿਆ, ਦੋ ਦੋ ਵੀਰ
ਹਾਂ,
ਚਾਰ ਚ ਵੰਡ ਹੋ ਗਈ।
ਹੋਰ ਆ।
ਬੋਲਦੀ ਬੋਲਦੀ ਮਾੜਾ ਜਿਹਾ ਬਾਈ ਨਾਮ ਮਾੜਾ ਬੋਲਦੀ ਜਿੰਨਾ ਚ ਚਾਰ ਸਾਂਝੀ ਹੋਈ ਆ।
ਕਾਪੀ ਦੇ ਵੀਰ ਆ ਤਾਂ ਯਾਰ ਬਾਈ ਨੇ ਇਨਸਾਫ ਘੈਂਟ ਕਰਿਆ,
ਰਹਿਮਾਨ ਪਟੇੜੀ
ਆ ਬਾਈ ਲੰਬੜਦਾਰ ਜਟਾਣਾ, ਛੋਟਾ ਸਾਰੰਗਪੁਰ, ਕਾਲੂ ਖੇੜੀ, ਬਿੱਲੂ ਖੇੜੀ, ਰਹਿਮਾਨ ਪਟੇੜੀ, ਵਿੱਕੀ ਜਵੰਦਾ।
ਵਾਦਾ ਕਰਿਆ ਕਬੂਤਰ ਨੇ।
ਇਹ ਕਬੂਤਰਾਂ ਦੇ ਬਾਈ ਸਹੀ ਚਾਰ ਵੰਡੇ ਹੋਈ ਇਹਨਾਂ ਦੀ ਬਾਜੀ, ਇਹ ਜਿੱਤੇ ਆ। ਹੁਣ ਇਹਨਾਂ ਚਾਰਾਂ ਦੀ ਪਰਚੀਆਂ ਬਣੀਆਂ ਨਾਮਾਂ ਦੀਆਂ, ਫਰਾਟਾ ਦੋ ਕੱਪਾਂ ਜੀ।
ਪਰਚੀਆਂ ਪੈਣਗੀਆਂ ਬਾਈ। ਠੀਕ ਠੀਕ ਆ ਬਾਈ, ਠੀਕ।
ਧੰਨਵਾਦ ਜੀ।
ਬਾਈ ਨੇ ਇਨਸਾਫ ਬਹੁਤ ਵਧੀਆ ਕਰਿਆ ਯਾਰ,
ਬਹੁਤ ਵਧੀਆ ਬਾਜੀ ਹੋਈ ਬਾਈ। ਬਾਈ ਨੂੰ ਵਧਾਈਆਂ ਇਹਨੂੰ ਮੇਰੇ ਭਰਾ ਨੂੰ, ਵਧੀਆ ਹੋ ਗਿਆ ਇਹਦਾ, ਜਿੱਤ ਗਿਆ।
ਮੁਬਾਰਕ ਆ ਬਾਈ ਨੂੰ।
ਬੱਚਾ ਛੱਡਿਆ ਵਾ ਬਾਈ ਬਾਈ ਨੇ ਇਹਨੇ ਕਲੀ ਦਾ ਬੱਚਾ, ਕਲੀ ਕਲੀ ਦਾ ਬੱਚਾ ਛੱਡਿਆ ਵਾ ਤਾ।
ਪਹਿਲੀ ਕਲੀ ਦਾ ਬੱਚਾ ਉੜਿਆ ਬਾਈ, ਅੱਜ ਵਾਦਾ ਮਾਰਿਆ ਬੱਚੇ ਨੇ।
ਬਹੁਤ ਵਧੀਆ ਬਾਈ, ਬਹੁਤ ਜ਼ੋਰ ਮਾਰਿਆ ਕਬੂਤਰ ਨੇ ਇਹਦੇ ਨੇ, ਬੱਚਾ ਛੱਡਿਆ ਵਾ।
ਇੱਕ ਨੰਬਰ ਸਿਰਾ ਕਰਿਆ
ਚਲੋ ਵਧਾਈਆਂ ਇਹਨੂੰ ਵੀਰ ਨੂੰ। ਬਿੱਲੂ ਬਾਈ ਬੈਠਾ ਚੱਲ ਕਰ ਲਾ ਉਹਨੂੰ, ਚੱਲਦੀ ਆ।
ਚੱਲਦੀ ਐ।
ਅੱਛਾ ਫੇਰ ਠੀਕ ਆ, ਲੈ ਹੁਣ ਕਰਦੇ ਵਧਾਈਆਂ।
ਹਾਂ, ਆਹ ਦੇਖ ਬਾਈ, ਸਾਡੇ ਗਰੁੱਪ ਦਾ ਬੰਦਾ ਜਿਹੜਾ ਪਹਿਲੀ ਕਲੀ ਦਾ ਬੱਚਾ ਛੱਡਿਆ ਤਾ ਨਾ, ਉਹ ਵੀਰ।
ਹੂੰ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਹੋਏ ਆ ਪਿੰਡ ਡੂਮਣੇ ਤੇ ਬਾਈ ਸੋਨੀ, ਬਾਈ ਰਵੀ ਵੀਰ, ਆਪਣਾ ਫਤਿਹ ਬੱਗਾ ਵੀਰ ਤੇ ਬਾਈ ਬੰਦੇ ਹੈਗੇ ਆ ਮੇਰੇ ਖਿਆਲ ਚ ਉਹਦੇ ਤੀਹ ਦੇ ਲਗਭਗ। ਤੇ ਕਬੂਤਰਾਂ ਪਾਣੀ ਪੂਣੀ ਦੇਣ ਦੀ ਤਿਆਰੀ ਆ। ਪਿੰਡ ਇਹ ਦੂਜੀ ਵਾਰੀ ਆ, ਪਹਿਲੀ ਵਾਰੀ ਛੱਡੀ ਦੀ ਉਰੇ ਤੇ ਆ ਦੂਜੀ ਵਾਰੀ ਫੇਰ ਹੋ ਗਈ। ਅੱਜ ਮੌਸਮ ਵੀ ਅੱਜ ਵਧੀਆ ਹੋਊਗਾ। ਵੀਰ ਕਿਹੜਾ ਕਿਆ ਹਾਲ ਹੈ ਜੀ? ਕਿਹੜਾ ਪਿੰਡ ਹੈ ਜੀ?
ਪਿੰਡ ਸੇੜੀ ਆ ਵੀਰੇ।
ਸੇੜੀ, ਸੇੜੀ ਗੰਗੂ ਦੀ ਸੇੜੀ।
ਹਾਂ ਹਾਂ, ਗੰਗੂ ਦਾ ਕਾਹਨੂੰ ਨਾਂ ਲੈਂਦਾ।
ਬਾਈ ਅਮਨੇ ਦੇ ਪਿੰਡ ਦੇ ਆ ਇਹ, ਡੀਸੀ ਦੇ ਪਿੰਡ ਦੇ।
ਲਿਆ ਦੂੰਗਾ, ਲੈ ਲਈ ਸਨੇ ਸੂਈਓ ਲਿਆ ਦੂੰ, ਠੀਕ ਆ।
ਸੱਜੀ ਕੱਛ
ਲੈ ਯਾਰ, ਪਿਆਰ ਪੈ ਗਿਆ, ਕਹਿੰਦਾ ਪਿਆਰ ਪੈ ਗਿਆ ਤੇ ਤੁਹਾਡੇ ਨਾਲ ਯਾਰ ਲੱਗਿਆ।
ਕੰਡ ਹਨਾ, ਟੌਰੀ, ਠੀਕ ਆ।
ਹੁਣ ਲੋਕਾਂ ਨਾਲ ਇਹਨੂੰ ਮਾਰ ਹੁਣ ਹੁਣ ਐ ਕਹ ਵੇ ਮਾਨ ਦਾਨ ਕਰਕੇ ਇੰਨਾ ਚਿਰ ਤੈਂ ਤੈਨੂੰ ਸਮਾਨ ਖਿਲਾਇਆ, ਜਿੱਤ ਕੇ ਆਈ ਕਿਤੇ ਮੇਰੀ ਗੋਡੀ ਨਾ ਲਵਾ ਦੀ।
ਬਸ
ਆ ਵੀ ਦਿਖਾ ਦੇ।
ਇਹ ਕਬੂਤਰ ਨੂੰ ਐ ਕਰਕੇ ਥਾਲੇ ਕੋਲ, ਠੀਕ ਆ।
ਸੱਜੀ ਕੱਛ ਨਾਲ ਚੰਦ ਜਿਹਾ ਬਣਾਇਆ ਵਾ ਨਾ,
ਆ ਗੋਡੀ ਮੇਰੇ ਗੋਡੀ ਹੱਥ ਲਾ ਕੇ ਠਾਲਨੇ ਆ,
ਹਾਂ ਤੇਰਾ
ਭੂਰਾ ਚਿੱਟੀਆਂ ਦਾ।
ਠੀਕ ਆ। ਵੀ ਮਾਨ ਦਾਨ ਕਰਕੇ ਤੁਹਾਨੂੰ ਬਹੁਤ ਕੁਛ ਖਿਲਾਇਆ, ਹੁਣ ਮੇਰਾ ਮਾਨ ਰੱਖ ਲਓ।
ਠੀਕ ਆ ਬਾਈ, ਵਾਹਿਗੁਰੂ।
ਕਾਲੀ ਗਾਰ ਦੀ ਮਾਤ।
ਲੈ ਬਾਈ ਆ ਕਬੂਤਰ ਦੋ ਆਪਣੇ ਹੋਰ, ਇੱਕ ਸੋਨੀ ਵਾਲਾ ਤੇ ਹੈਗਾ ਇੱਕ ਰਵੀ ਵਾਲਾ ਟਾਂਗਾ ਕਬੂਤਰ। ਇਹ ਪਹਿਲਾਂ ਹੀ ਬਾਜੀ ਉਡਿਆ ਹੋਇਆ ਇਹ। ਆ ਕਬੂਤਰੀ ਆ ਬਾਈ ਜਰਦੀ।
ਲਓ ਜੀ ਬਾਈ, ਪਿੰਡ ਦੂਮਣੇ ਪਹੁੰਚਿਆ ਦੁਬਾਰਾ ਬਾਈ ਦੇ ਤੇ ਕਬੂਤਰ ਇੱਧਰ ਦੋ ਆ ਪਿੰਜਰੇ ਦੇ ਵਿੱਚ, ਇੱਕ ਹੈਗਾ ਆਪਣਾ ਕਬੂਤਰ ਟਾਂਗਾ ਤੇ ਇੱਧਰ ਸੋਨੀ ਬਾਈ ਦਾ ਜੱਟ।
ਡਾਕਟਰ ਬਾਈ ਗੱਲਾਂ ਬਾਤਾਂ ਕਰਦਾ ਹੋਇਆ ਆਪਣੇ ਕਬੂਤਰ ਗਏ।
ਚੱਲੇ ਦੇਖ ਨਾਲੇ ਬਾਈ ਕਿੰਨੇ ਹੋ ਗਏ, ਮਾਰਿਆ ਨਿਗਾਹ ਜੀ।
ਠੀਕ ਬੱਗਾ ਬਾਈ ਵੀ ਆਪਣੇ ਕਬੂਤਰ ਦੀ ਸੇਵਾ ਪਾਣੀ ਕਰਦਾ ਹੋਇਆ, ਖੜਦਾ ਹੱਥ ਬੰਨ ਕੇ ਇਹਦੇ ਮੂਹਰੇ ਪ੍ਰਾਰਥਨਾ।
ਆ ਬਿੰਦੂ ਬਾਈ ਜਿਹਨੇ ਬਾਜੀ ਕਰਾਈ
ਮਾਰਾ ਕੇ ਪਾਣੀ ਦੋ।
ਆਪਣਾ ਸੁਰਮੁਖ ਸੁਖਮਨ। ਸੁਖਮਨ ਕਿੰਨੇ ਹੋ ਗਏ?
ਦੋ ਘੱਟ ਚਾਲੀ ਹੋ ਗਏ।
ਲੈ ਬਾਈ ਕਹਿੰਦਾ ਦੋ ਘੱਟ ਚਾਲੀ ਹੋ ਗਏ।
ਜਾਗੋ ਕਰਦਾ ਤਾ, ਜਾਗੋ ਕੱਢਦਾ ਤਾ। ਹਾਂ।
ਮੋਹਰ ਤੇਰੀ ਆਈ ਨਹੀਂ ਯਾਰ।
ਸਰਪੰਚ ਨੂੰ ਬੁਲਾਓ। ਉਹ ਬਾਈ ਖੜੇ ਆਪਣੇ ਉੱਥੇ ਵਾਲੇ।
ਬਈ ਪਹੁੰਚ ਗਏ ਅੱਜ ਡੁੰਮਣੇ ਪਿੰਡ। ਬਿੰਦੂ ਆ ਗਿਆ। ਲਓ ਜੀ, ਹੁਣ ਉੱਲਾ ਦੇਣ ਲੱਗਿਆ।
ਧਿਆਨ ਕੀ ਦਾ ਇੱਕ ਦੋ ਗੇੜੇ ਡਾਕਟਰ ਆ ਗਿਆ।
ਲੈ ਬਾਈ, ਆਉਣ ਲੱਗਿਆ।
ਕਿੱਥੇ ਡਾਕਟਰ? ਅੱਛਾ, ਲਓ ਜੀ, ਉੱਲੇ ਵੱਜ ਰਹੇ ਆ, ਦੋ ਮਾਰਤੇ। ਰਵੀ ਕਾਨੀ ਉੱਤੇ ਧਿਆਨ ਰੱਖਿਓ ਕੋਈ। ਆ ਸੁੱਖਾ ਆ ਗਿਆ ਆਪਣਾ, ਆ ਸੋਨੀ ਆ ਗਿਆ ਵੀਰ ਆਪਣਾ। ਇਹ ਬਾਈ ਬ੍ਰਹਮਪੁਰ ਵਾਲੇ।
ਖਤਮ
ਨਿਕਲ ਗਿਆ, ਇੱਧਰੋਂ ਆਉਂਗਾ। ਲਓ ਜੀ, ਕਬੂਤਰ ਉੜ ਗਏ ਹੈਂ।
ਪੂਰੇ ਦੋ ਹੀ ਛੁੱਟੇ ਯਾਰ, ਪੂਰੇ ਦੋ ਹੀ ਛੁੱਟੇ, ਦੋ ਆ ਮੈਂ ਕਿਹਾ ਛੁੱਟੇ।
ਦੋ ਹੋਏ। ਅੱਛਾ,
ਹਲੇ ਚ ਚੁੱਪ ਲੈ ਇਹਨੂੰ।
ਆਵੜ ਕਿੱਧਰ ਗੇੜ ਮਾਰ ਗਿਆ?
ਉੱਚੀ ਚੜ ਗਈ ਸਾਲਾ। ਜਾਊਗਾ ਨਾ, ਇਹਨੂੰ ਦੱਸ ਕੇ ਜਾਈਂ, ਆਲੇ ਦੁਆਲੇ ਨਾ ਹੋ ਜਾਵੇ।
ਉਹਦਾ ਡੰਡੇ ਵਾਲਾ ਵੀ ਉਹ ਤਾਂ ਹਾਂ ਮੋਟਰਸਾਈਕਲ ਕੰਨ ਘੁਮਾਈਦਾ ਜੇ।
ਕਹਿਣਾ ਨਾ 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 ਜਾਣਾ ਹੀ ਨਹੀਂ ਨਾ।
ਹਾਂ,
ਇੱਧਰ ਨੂੰ ਜਾਣਾ ਇਹਨੇ। ਕਿੱਧਰ ਨੂੰ ਉੜ ਗਿਆ?
ਦੁਕਾਨ ਜ਼ੂਮ ਕਰਕੇ ਤੁਹਾਨੂੰ।
ਰਾਣੀ ਨਾ ਸਮਝ ਲਵੇ।
ਦੋ ਮੋਰ ਬੈਠੇ ਬਾਈ, ਕਿਆ ਘੈਂਟ ਲੱਗਦੇ।
ਸੱਜਾ ਟੂਸਾ ਲਾ ਲਿਆ।
ਦਿਖਾਵਾਂ। ਸੱਜਾ ਰੂਸਾ ਲਾਲ ਆ, ਹਰੀ ਪੂੰਛ ਆ।
ਹਰਾ, ਹਾਂ, ਇਧਰ ਟੂਸਾ ਹਰਾ।
ਹਾਂ, ਪੁਰਾਣੀ ਲੰਗਰ ਕਿਸੇ ਦਾ ਬਸ ਠੀਕ ਆ।
ਹਾਂ,
ਆ ਸੋਨੀ ਵਾਲੇ ਕਬੂਤਰੀ ਬਾਈ ਆ ਗਿਆ ਬਾਈ, ਆ ਗਿਆ।
ਉਹਨੇ ਤੇ ਛੱਡ ਦੇ ਸੰਜੇ
ਇੱਕੋ ਰਸਤੇ ਤੱਕ ਦੇ।
ਗੱਲ ਮਾਰ ਪ੍ਰੈਸ਼ਰ ਦੀ ਬੰਦੇ ਤਾਂ ਕਰ ਲਿਆ।
ਜਲਦੀ ਦੇ, ਤੇਰੇ ਵਾਸਤੇ ਕੁਝ ਖਾਣ ਵਾਸਤੇ ਲਿਆ। ਮਾਂ, ਅੱਜ ਮੇਰੀ ਛਾਵੀ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ।
ਪਹਿਲਾ ਟਾਈਮ ਬੋਲਣ ਲੱਗਿਆ
ਨਾਲ ਵਾਲੇ ਉਹ ਕਹਿੰਦੀ ਵੀ ਇੱਕੇ ਬੰਦਾ ਆਵੇ।
ਉਹਨੂੰ ਮੈਂ ਬੁਲਾਈ ਬਸ ਉੱਪਰ।
ਬਾਈ ਟਾਈਮ ਸੁਣ ਲਿਓ ਜੀ। ਗੁਰੀ ਹਵਾਰਾ,
ਇੱਕ ਉੱਪਰ,
ਹਰਮਨ ਬਰਾਮਪੁਰ,
ਦੋ,
ਇੱਕ ਇੱਕ ਬੰਦਾ ਆਇਓ ਵੀਰੇ, ਬਾਕੀ ਥੱਲੇ ਚੈੱਕ ਕਰਾਉਣਗੇ।
ਸੁੱਖਾ ਮੁੰਡੀਆਂ, ਭੋਲੂ ਕਕਰਾਲਾ,
ਬੋਲਤਾ।
ਰੂਪੀ ਰੁੜਕੀ ਬਾਈ ਝੱਲ ਰਾਣੀ ਪਰ, ਲਾਲੀ ਕਬਾੜਪੁਰ, ਸੁਖਮਨ ਕਰਾਰਾ ਸੁਰਖਾ ਲਾ ਹਰੀਆਂ ਕੱਛਾਂ ਦਾ ਬਾਈ, ਉਹ ਦਿਖਾ ਦਿਓ, ਬਾਕੀ ਸਹੀ ਆ ਕਬੂਤਰ।
ਤੇ ਪਹਿਲਾ ਟਾਈਮ ਆ ਬਾਈ ਇੱਕ ਘੰਟੇ ਦਾ।
ਹਾਂ, ਘੰਟੇ ਦਾ ਟਾਈਮ ਬਾਈ।
ਤੇ ਪਹਿਲੇ ਟਾਈਮ ਬਾਈ ਨੇ ਘੰਟੇ ਲਾਇਆ ਕਾਪੀ ਪਰ ਬਾਈ, ਪਿੰਡ ਦਾ ਹੀ ਆ।
ਤੇਰਾ ਲੱਗਿਆ ਬਈ ਟਾਈਮ
ਬਾਈ ਪੰਜ ਕਬੂਤਰ ਆ ਵਾ ਟਾਈਮ ਆ, ਪੰਜ ਬੰਦੇ ਆ ਜਾਓ ਉੱਪਰ, ਸਹੀ ਕਰਾ ਦਿਓ ਜਿਹਨੇ ਫਿਰਦੇ ਆ ਜਾਓ।
ਬਿੰਦੂ ਵੀਰੇ
ਹੈ
ਪੰਜ ਕਬੂਤਰਾਂ ਟਾਈਮ ਆ, ਬਾਕੀ ਕਬੂਤਰ ਆਪਣੇ
ਉੱਪਰ ਬੈਠਾ ਰਹਿਣ ਦੇ ਕਬੂਤਰ।
ਦਿਖਾ ਦੇ ਬਾਈ, ਦਿਖਾ ਦੇ।
ਸਹੀ ਆ ਬਾਈ ਸਾਰੀ।
ਬਾਕੀ ਤੇਰੇ ਦੋ ਸਹੀ ਆ, ਸੁਰਖਾ ਨਹੀਂ ਦੇਖਿਆ ਹਰੀਆਂ ਕੱਛਾਂ ਦਾ।
ਹਾਂ, ਦਿਖਿਆ ਨਹੀਂ ਵੀਰੇ, ਫਿੱਕੀ ਲਾਲ ਕੱਛ ਵਾਲਾ ਹੈਗਾ ਏ। ਆ ਫਿੱਕੀ ਵਾਲਾ ਸੁਰਖਾ ਹਰੀਆਂ ਕੱਛਾਂ ਦਾ।
ਹਰੀਆਂ ਕੱਛਾਂ ਦਾ ਸੁਰਖਾ ਸੁਖਮਨ ਜੋਤ ਕਲਾਰਾ।
ਬੱਲੇ ਬੰਦੋ ਹੋਰ ਵੀਰ,
ਵਧੀਆ ਵੀਰੇ।
ਬਹੁਤ ਵਧੀਆ ਵੀਰ।
ਹਾਂਜੀ ਹਾਂਜੀ ਬਾਈ, ਵਧੀਆ ਜੀ।
ਵੀਡੀਓ ਦੇਖਦੇ ਹੁੰਦੇ ਆ ਵੀਰ ਤੇਰੀਆਂ ਵੀ ਅਸੀਂ।
ਧੰਨਵਾਦ ਵੀਰੇ, ਬਹੁਤ ਧੰਨਵਾਦ। ਹੌਲੀ ਹੌਲੀ ਬੋਲਦੇ ਆ।
ਬਾਈ ਦੁਬਾਰਾ ਚੈੱਕ ਕਰਾ ਦਿਓ ਬੰਦੇ ਨੂੰ,
ਰਣਵੀਰ ਸਹੇੜੀ, ਹਰਮਨਜੋਤ ਐਉਂਦ, ਏਕਮ ਰਸੀਦਪੁਰ, ਸੋਨੀ ਪਿੱਪਲ ਮਾਜਰਾ,
ਦੁਬਾਰਾ ਚੈੱਕ ਕਰਾ ਦਿਓ ਬੰਦੇ ਨੂੰ। ਇੱਕ ਜਣਾ ਆ ਕੇ ਕਰਾ ਦਿਓ ਯਾਰ।
ਮਿੱਠੂ ਸਿੰਘ, ਹਰਮਨ ਬ੍ਰਹਮਪੁਰ,
ਆ ਸੋਨੀ ਪੇਪਰ ਮੱਝ ਦਾ ਦੇਖੀ ਆ।
ਅਮਨ ਸਮਾਣਾ, ਸੁਖਮਨਜੋਤ ਕਲਾਰਾ।
ਆ ਚੈੱਕ ਕਰੋ ਬਾਈ ਕਬੂਤਰ, ਆ ਦੇ ਕਬੂਤਰ ਚੈੱਕ ਕਰ ਲੈਣਾ ਦਾ।
ਠੀਕ
ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਕਬੂਤਰ ਕੱਟ ਗਏ ਅਠੱਤੀਆਂ ਚੋਂ।
ਬੈਠੀ ਯਾਰ ਏ।
ਠੀਕ ਆ। ਟਾਈਮ ਹੁਣ ਕਿੰਨਾ ਭਰਾ?
ਦੂਜਾ ਟਾਈਮ ਲਾਉਣ ਲੱਗੇ ਆ ਸਵਾ ਦਸ ਤੇ ਦਸ ਪੰਤਾਲੀ ਤੱਕ, ਠੀਕ ਆ?
ਠੀਕ ਆ। ਹੁਣ ਕਿ- ਕਿੰਨੇ ਪੰਜ ਕਬੂਤਰਾਂ ਟਾਈਮ ਹੈ ਛੇ ਤੇ?
ਨਾ ਨਾ ਜ਼ਿਆਦਾ ਬੜਾ। ਇੱਕ ਦੋ ਤਿੰਨ।
ਇਹ ਸਤਾਰ ਪਾ ਰਹੇ ਵੀਰ।
ਮੇਰਾ YouTube channel ਆ Bindu Mahlan।
ਪੰਜ ਪੰਜ
ਹੂੰ ਲਓ, ਟਾਈਮ ਲੱਗਣ ਲੱਗਿਆ ਦਾ ਤੀਜਾ ਗਿਆਰਾਂ, ਬਾਕੀ ਦੱਸਦੇ ਆ ਕਿੰਨੇ ਵਜੇ ਲੱਗਦਾ।
ਪੈਂਤੀ ਤੱਕ ਬਾਈ ਜੀ। ਛੋਟਾ ਸਾਰੰਗਪੁਰ, ਲਾਡੀ ਪਿੱਪਲ ਮਾਜਰਾ ਦੋਹਾਂ ਪਰ ਆ ਵੀਰ, ਸੋਂਡੀ ਪਿੱਪਲ ਮਾਜਰਾ, ਕੱਲੂ ਮਾਲਾ, ਅਮਨ ਸਮਾਣਾ, ਸੁਖਮਨ ਕਲਾਰਾ ਹਰੇ ਬੋਟੇ ਵਾਲੇ ਪਰ ਆ ਬਾਈ। ਇਹ ਕਬੂਤਰਾਂ ਦਾ ਟਾਈਮ ਆ ਜੀ ਗਿਆਰਾਂ ਪੰਜ ਤੇ ਗਿਆਰਾਂ ਪੈਂਤੀ ਤੱਕ। ਦੁਬਾਰਾ ਬੋਲਦੇ ਨੇ ਬਾਈ। ਛੋਟਾ ਸਾਰੰਗਪੁਰ, ਲਾਡੀ ਪਿੱਪਲ ਮਾਜਰਾ, ਸੋਨੀ ਪਿੱਪਲ ਮਾਜਰਾ, ਕੱਲੂ ਮਾਲਾ, ਅਮਨ ਸਮਾਣਾ, ਸੁਖਮਨ ਕਲਾਰਾ ਹਰੇ ਬੋਟੇ ਵਾਲਾ। ਇਹ ਕਬੂਤਰਾਂ ਦਾ ਟਾਈਮ ਆ ਬਾਈ, ਦਿਖਾ ਦਿਓ ਗਿਆਰਾਂ ਪੰਜ ਤੇ ਗਿਆਰਾਂ ਪੈਂਤੀ ਤੱਕ। ਹਰਾ ਏ ਰਹਿ ਗਈ, ਬਾਕੀ ਸਹੀ ਹੋ ਕਿਤੇ। ਗਰਨੂਰ ਮਾਲਾ ਇੱਕ ਹਰਸ਼ਦੀਪ ਬੜਾ ਕਰਾਓ।
ਠੀਕ, ਕਿੰਨੇ ਵਜੇ ਟਾਈਮ ਆ?
ਸਾਢੇ ਬਾਰਾਂ ਹੋ ਜਾਣਾ ਟਾਈਮ ਬਾਈ ਇਹਨਾਂ ਦਾ।
ਮੇਰਾ ਆਪਣਾ ਵੀਰ ਹਰਸ਼ ਵੀ ਬੜਾ ਕਰਾਓ।
ਠੀਕ ਹੈ ਜੀ।
ਉੱਪਰ ਗਏ ਸਾਰੇ ਫੇਰ।
ਸਹੀ ਚੱਲਦੇ ਬਾਈ ਸੁਮਾ।
ਛੱਬੀ ਛੱਬੀ ਬਾਈ ਛੱਬੀ।
ਚੌਵੀ ਆ ਹੁਣ ਤਾਂ, ਇੱਕ ਬਹਿ ਗਿਆ।
ਹੁਣ ਚੌਵੀ ਇੱਕ ਬਹਿ ਗਿਆ।
ਚੌਵੀ ਚੱਲਦੇ ਆ, ਚੌਵੀ ਵੀ ਸਹੀ।
ਟਾਈਮ ਲੱਗ ਗਿਆ ਬਾਈ ਇੱਕ ਵਜੇ ਤੇ,
ਲਾਲੀ ਮੜੌਲੀ, ਸੁਖਮਨ ਜੋਤ ਕਲਾਰਾ ਢਿੱਡ ਵਾਲੇ ਪਰ, ਘੰਟ ਜੀ ਵਾਲੇ ਪਰ।
ਸਟਾਰਟ।
ਇਹ ਦਿਖਾ ਦਿਓ ਕਬੂਤਰ ਬਾਈ, ਇੱਕ ਵਜੇ ਤੇ ਡੇਢ ਵਜੇ ਤੱਕ ਟਾਈਮ ਆ।
ਇੱਕ ਤੇ ਡੇਢ ਵਜੇ ਤੱਕ ਟਾਈਮ ਆ ਬਾਈ। ਆ ਬਾਈ ਬੈਠਾ ਕੋਠੇ ਖੁੱਡੇ ਦੇ ਉੱਪਰ, ਧੁੱਪ ਲੱਗਦੀ ਨਹੀਂ ਹੈਗੀ ਇਹਨੂੰ, ਕਾਇਮ ਹੋਇਆ ਹੋਇਆ ਵੀ। ਚਾਰ ਪੰਜ ਕਬੂਤਰਾਂ ਟਾਈਮ ਲੱਗਿਆ ਹੋਇਆ।
ਇਹ ਬਾਈ ਇਹ ਬਾਈ ਨੂੰ ਕੋਟ ਖੁੱਡੇ ਬੈਠੇ ਨੂੰ ਦੇਖ ਕੇ ਇੱਕ ਅੰਦਾਜ਼ਾ ਲਾ ਸਕਦੇ ਆ ਬਈ ਅੱਜ ਮੌਸਮ ਇੰਨਾ ਠੀਕ ਠੀਕ ਆ ਕਬੂਤਰਾਂ ਲਈ ਹੈ, ਬਹੁਤੀ ਓਨੀ ਗਰਮੀ ਨਹੀਂ ਹੈ ਜਿੰਨੀ ਹੋਣੀ ਚਾਹੀਦੀ।
ਹਾਂ ਹਾਂ ਹਾਂ,
ਅਸੀਂ
ਸਹੀ ਗੱਲ।
ਵੀਡੀਓ ਬਣਾ ਮਾੜੀ ਉਹਦੀ ਸਵਾਰ ਕੇ, ਜ਼ੂਮ ਕਰਕੇ ਦਿਖਾ ਦੇ ਬੰਦੇ ਨੂੰ, ਸੋਸ਼ਲ ਸੋਸ਼ਲ ਮੀਡੀਆ 'ਤੇ ਗਰਮ ਕਰਕੇ, ਗਿੱਲਾ ਕਰਕੇ।
ਤੇਰੇ ਕੋਲ ਅੰਦਾਜ਼ਾ ਲਾਇਆ ਅੱਜ। ਹਾਂ, ਦਿਖਾ, ਸਿਰ ਪਰ ਰੱਖਿਆ ਪਿਆ ਪਰਨਾ। ਅੱਜ ਕੀਤਾ ਯਾਰ ਨਿਊਜ਼, ਖੁੱਡੇ 'ਤੇ ਬੰਦਾ ਬੈਠਾ, ਕਬੂਤਰ ਹੋ ਗਏ ਦੋ ਪੈਰ
ਅੱਜ ਮੌਸਮ ਹਿਸਾਬ ਲਾ ਸਕਦੇ ਵੀ ਅੱਜ ਮੌਸਮ ਇੰਨਾ ਗਰਮ ਨਹੀਂ ਬਾਈ, ਅੱਜ ਗਰਮ ਮੌਸਮ ਹੈ ਨਹੀਂ ਅੱਜ।
ਫੁੱਲ ਦੁਪਹਿਰੇ ਧੁੱਪ ਦੇ ਵਿੱਚ ਹੈ। ਆ ਬਾਈ ਮਾਲ ਖਾਂਦਾ, ਵਧੀਆ ਠੰਡਾ ਮਾਲ ਖਾਂਦਾ ਉਹ।
ਹਾਂ, ਪਾਣੀ ਇਹੀ ਲਾਉਂਦਾ।
ਹਾਂ,
ਉਹ ਮੈਂ ਜੋ ਕਬੂਤਰਾਂ ਦਾ ਪਹਿਲਾਂ ਹੀ ਬਹੁਤ ਬਦਨਾਮ।
ਇਹ ਕਬੂਤਰ ਵਾਲਾ ਪਾਣੀ ਪਹਿਲਾਂ ਆਪ ਚੈੱਕ ਕਰਦਾ ਰਾਤ ਨੂੰ ਹੈ, ਦੋ ਕੁ ਸਰੰਜਾਂ ਆਪ ਲੈ ਕੇ ਫੇਰ ਹੁਣ ਬੈਠਾ ਦੇਖ ਲੈ, ਪਤਾ ਕਬੂਤਰ ਵੀ ਇੱਕਣੀ ਉੱਡਦਾ ਹੁੰਦਾ ਹੁਣ।
ਹਾਂ,
ਠੀਕ ਨਹੀਂ ਬਾਈ?
ਠੀਕ ਆ ਤੁਹਾਡਾ ਮੁੱਲਾ ਮਰਿਓ। ਠੀਕ ਆ ਠੀਕ ਆ,
ਪੈਸੇ ਕਰ ਲੈ ਆਪਣੇ, ਇੱਕ ਖੇੜੀ ਵਾਲਾ
ਕਰ ਲਿਆ ਕਰ ਲਿਆ।
ਚਾਰ ਕਬੂਤਰਾਂ ਬਾਈ ਹੋ ਗਏ ਇੱਕ ਪਾਸੇ, ਬ੍ਰਹਮਪੁਰੀਏ ਹੋ ਗਏ ਇੱਕ ਪਾਸੇ,
ਪਟੇੜੀ ਫੈਨ ਕਰ
ਸਾਡੇ ਨਾਲ ਤਾਂ ਸਾਲੀ ਲਾਸਟ ਟਾਈਮ ਮਾੜੀ ਹੋਣੀ। ਐ ਪੰਜ ਕਬੂਤਰ ਰਹਿ ਗਏ ਤੇ
ਪੰਜ ਕਬੂਤਰ ਰਹਿ ਗਏ,
ਛੇਵਾਂ ਕੱਢ ਗਿਆ।
ਇੱਕ ਰਹਿ ਗਿਆ ਬਾਈ ਬ੍ਰਹਮਪੁਰੀ ਜ਼ਿਮੀਦਾਰ ਵਾਲਿਆਂ ਦਾ। ਆ ਖੜਿਆ ਵੀਰ, ਇਹਨਾਂ ਨੇ ਆਪਣਾ ਕੱਲਾ ਕੱਢਿਆ, ਕਹਿੰਦਾ ਵੀ ਅਸੀਂ ਆਹ ਤੇਰੇ ਫੋਨ ਦੀ ਬਾਈ ਕਿਆ ਹੋ ਰਿਹਾ ਦੇਖੀ ਇਹ।
ਤੇ ਚਾਰ ਚਾਰ ਇਹਨਾਂ ਨੇ ਇੱਕ ਸਾਈਡ ਕਰ ਲਏ ਬਾਈ ਆਪਣੇ ਵੰਡ ਲਏ ਪੈਸਿਆਂ ਪਰ।
ਭਾਈ ਗੱਲ ਸੁਣ ਲਓ ਸਾਰੇ ਹੀ, ਸਾਡੇ ਚਾਰ ਕਬੂਤਰਾਂ 'ਚ ਹੋ ਗਈ ਪੈਸਿਆਂ 'ਚ ਕੱਚੀ, ਪੰਜਵਾਂ ਕਬੂਤਰ ਕੱਛਾਂ ਵਾਲਾ ਕੱਲਾ ਏ।
ਲੈ ਹੋਈ ਗੱਲ ਤਾਂ ਹੈ ਨਹੀਂ ਯਾਰ, ਆ ਜੀਪੀਐਸ ਦੱਸੀ ਜਾਂਦਾ।
ਠੀਕ ਆ, ਇਹਨਾਂ ਦੀ ਨਾ ਪੈਸਿਆਂ ਪਰ ਨਾ ਕਾਸੇ ਪਰ ਨਹੀਂ, ਇਨਾਮਾਂ ਪਰ ਦੂਏ ਲੋਟ ਚੱਲੂਗਾ ਕੰਮ, ਖੁੱਲਾ ਓਪਨ ਚੱਲੂਗਾ।
ਉਹ ਤਾਂ ਪੈ ਅਜੇ ਪੈਸੇ ਵਾਲੀ ਮੁੱਕੇ ਤੇ ਚੱਲਣਾ ਹੈ।
ਹਾਂ
ਚੱਲਦੀ ਤਾਂ ਹੈਗੀ ਬਾਈ। ਲੈ
ਭਾਈ ਅੱਠ ਵੱਜਣ
ਠੀਕ ਆ, ਹਾਂ ਬਸ।
ਅਸੀਂ ਤਾਂ ਬਾਈ ਤਾਂ ਯਾਰ ਕਬੂਤਰ ਦੇ ਕੇ ਤਾਂ ਯਾਰ ਕਿਸੇ ਦਾ ਕੱਖ ਨਹੀਂ ਟੁੱਟ ਰਿਹਾ ਕਿ ਹੁਣ ਸਾਡੇ ਚਾਰ ਕਬੂਤਰ ਆਪਣੇ ਆ, ਅਸੀਂ ਕੱਲ ਨੂੰ ਡਾਈ ਜਾਣੇ ਯਾਰ, ਠੀਕ ਨੀ?
ਹਾਂ
ਪੰਜਵਾਂ ਵੀ ਆਪਣਾ ਹੀ ਆ ਭਾਈ।
ਚੱਲ ਕੋਈ ਨੀ। ਗੱਲ ਸੁਣ ਲਓ ਹੁਣ, ਜਿਹਨਾਂ ਦੇ ਪੰਜੇ ਕਬੂਤਰ ਆ, ਜਿਹੜਾ ਕਬੂਤਰ ਤੁਹਾਨੂੰ ਥੱਲੇ ਆ ਕੇ ਮੰਦਾ ਦੇ ਗਿਆ ਵੀ ਮੰਦਾ ਆ ਗਿਆ, ਉਹਨੂੰ ਅਸੀਂ ਪੰਦਰਾਂ ਮਿੰਟ ਨਹੀਂ ਦੇਣੇ, ਉਹਨੂੰ ਪੰਜ ਮਿੰਟ ਦੇਣੇ ਆ।
ਆਈ ਵੀਰ ਇੱਧਰ ਨੂੰ ਆਈ ਉਸਤਾਦ ਇੱਧਰ ਨੂੰ ਮੜਿਆ
ਪੰਜ ਮਿੰਟ 'ਚ ਸਾਨੂੰ ਐ ਦਿਖ ਗਿਆ ਗੇੜਾ ਦਿੰਦਾ ਵਿੱਚ ਪਾਉਂਗੇ
ਬਾਈ ਮੇਰਾ ਕਬੂਤਰ ਪੰਦਰਾਂ ਫਿਰਦਾ, ਠੀਕ ਹੈ ਨਾ? ਆ ਪਾਣੀ ਪੀ ਲਓ ਬਾਈ।
ਕਬੂਤਰ ਪਾਸ ਕਰ ਲੈਂਦੇ ਆ।
ਕਰਨਾ ਏ ਬੋਤਲ ਨਹੀਂ ਪੁੱਤ, ਪਾਣੀ ਭਰੀਏ ਬਾ, ਬੋਤਲ ਪਾਣੀ ਭਰੀ
ਪਾਣੀ ਲਿਆ ਦੇ ਇੱਧਰ
ਬਾਈ ਪਾਣੀ ਪੀ ਲਓ।
ਚਾਚਾ, ਤੇਰੇ ਕੋਲੇ ਦੀ ਬੋਤਲ
ਲੈ ਭਰ ਇੱਥੇ ਆ,
ਆਜੋ ਭਾਈ, ਕੱਲਾ ਕੱਲਾ ਬੰਦਾ ਕਬੂਤਰ ਚੈੱਕ ਕਰਾਓ ਜਿਹਦੇ ਜਿਹਦਾ ਕਬੂਤਰ ਆ। ਆਜੋ, ਇੱਕ ਕਬੂਤਰ ਸਹੀ ਹੋਇਆ ਸਾਡੇ ਕੋਲ ਕੱਛਾਂ ਵਾਲਾ।
ਇੱਕ ਨਾ ਦਾ ਕੋਈ ਇੱਧਰ ਦਾ ਹੀ ਕਬੂਤਰ।
ਕਿੱਥੇ ਫਿਰਦੇ ਆ?
ਉੱਥੇ ਹੀ ਫਿਰਦੇ ਆ। ਕੱਢ ਕੇ ਕਬੂਤਰ ਆਪਣਾ ਆਪਣਾ ਹੁਣ ਤਾਂ ਭੈਣ ਚੋਦਾ।
ਕਿੱਥੇ ਫਿਰਦੇ, ਕਿੱਥੇ ਆ?
ਚਾਰ ਕਬੂਤਰ ਬਾਈ ਇੱਕ ਪਾਸੇ ਹੋ ਗਏ। ਅਰੇ ਕੀ ਕਿਆ ਕੇ ਦੱਸੀ ਜਾਂਦਾ, mobile data wifi hotspot G P S and camera well ਵੀ। ਇਹਦੇ ਦੇਖੀ ਬੰਦ ਕਰ ਸਕਦਾ ਸਾਰਾ ਕੁਛ, ਬੰਦ ਕਰ ਨੈਟ ਨੋਟ ਇਹਦਾ, ਵਾਈਫਾਈ ਲੱਲਾ ਭੱਬਾ ਜੋ ਮਰਜੀ।